ਜ਼ਿਲ੍ਹਾ ਪੱਧਰੀ ਵਿਸ਼ਾਲ ਕਾਨਫਰੰਸ ਕਰ ਰਹੇ ਹਾਂ, ਜੋ ਸਾਡੀ ਧਾਰਮਿਕ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਬੰਧ ਵਿੱਚ ਕੀਤੀ ਜਾ ਰਹੀ ਆ। ਉਸ ਵਿੱਚ ਸਾਡੇ ਪੰਥਕ ਅਕਾਲੀ ਲਹਿਰ ਦੇ ਮੁਖੀ ਸਿੰਘ ਸਾਹਿਬ Bhai Ranjit Singh ਜੀ।
ਮੈਂ ਬੇਨਤੀ ਕਰੂੰਗਾ ਸਿੱਖ ਕੌਮ ਨੂੰ ਕਿ ਉਹਨਾਂ ਦਾ ਸਾਥ ਦੇ ਕੇ ਤੇ ਵੱਧ ਤੋਂ ਵੱਧ ਜਿਹੜੀ ਕਾਨਫਰੰਸ ਜਿਹੜੀ ਉਹ ਸਫਲ ਕੀਤੀ ਜਾਏ ਤੇ ਤਾਂ ਜੋ ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਪੰਥਕ ਅਕਾਲੀ ਲਹਿਰ ਦੀ ਜਿਹੜੀ ਜੋ ਮੁਹਿੰਮ ਚੱਲੀ ਹੈ, ਉਹਦੇ 'ਚ ਵੱਧ ਤੋਂ ਵੱਧ ਆਪਾਂ ਹਿੱਸਾ।
ਜੋ 22 ਤਰੀਕ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਪੰਥਕ ਇਕੱਤਰਤਾ ਰੱਖੀ ਗਈ ਹੈ, ਉਸ ਦੇ ਸਬੰਧ ਵਿੱਚ ਸਿੱਖ ਕੌਮ ਨੂੰ ਪੁਰਜ਼ੋਰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂਸੱਤਾ ਅਤੇ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਦੇ ਗਲਬੇ ਵਿੱਚੋਂ ਕੱਢ ਕੇ ਕੌਮ ਦੀ ਝੋਲੀ ਵਿੱਚ ਪਾਉਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਉਹਦੇ ਵਿੱਚ ਸਾਡਾ ਤਨ ਮਨ ਧਨ ਦੇ ਨਾਲ ਸਹਿਯੋਗ ਦਿੱਤਾ ਜਾਵੇ ਤਾਂ ਜੋ ਨਰੈਣੀ।
ਜੋ ਇਹ ਪੰਥਕ ਅਕਾਲੀ ਲਹਿਰ ਜ਼ਿਲ੍ਹਾ ਗੁਰਦਾਸਪੁਰ ਵੱਲੋਂ 22 ਮਾਰਚ ਨੂੰ ਇੱਕ ਵਿਸ਼ਾਲ ਪੰਥਕ ਅਕਾਲੀ ਲਹਿਰ ਦੀ ਕਾਨਫਰੰਸ ਕਰਨ ਜਾ ਰਹੇ ਹਾਂ, ਉਹਦੇ ਬਾਰੇ ਤੁਹਾਨੂੰ ਅਸੀਂ ਜਾਣਕਾਰੀ ਦੇਣ ਵਾਸਤੇ ਇੱਥੇ ਇਕੱਤਰ ਹੋਏ। ਮੇਰੇ ਨਾਲ ਸਮੁੱਚੀ ਪੰਥਕ ਅਕਾਲੀ ਲਹਿਰ ਦੀ ਜ਼ਿਲ੍ਹਾ ਕਮੇਟੀ, ਦਾਸ ਰਵੇਲ ਸਿੰਘ ਸਾਹਿਬਪੁਰ ਮੁੱਖ ਸੇਵਾਦਾਰ, ਬਾਬਾ ਜੀਤ ਸਿੰਘ ਜੀ ਨਿਸ਼ਕਾਮ ਕੀਰਤਨੀ ਜਥੇ ਵੱਲੋਂ ਸਾਡੇ ਸਰਪ੍ਰਸਤ Bhai Ranjit Singh ਜੀ ਖਾਲਸਾ ਜਨਰਲ ਸੈਕਟਰੀ, ਸੰਤੋਖ ਸਿੰਘ ਜੀ ਡੱਲਾ ਸਾਡੇ ਸੀਨੀਅਰ ਮੀਤ ਪ੍ਰਧਾਨ, ਜਗਬੀਰ ਸਿੰਘ ਜੀ ਪਾੜਾ ਸਾਡੇ ਪ੍ਰੈਸ ਸਕੱਤਰ, ਬਾਬਾ ਲਖਵਿੰਦਰ ਸਿੰਘ ਖਾਲਸਾ ਸਾਡੇ ਸੀਨੀਅਰ ਮੀਤ ਪ੍ਰਧਾਨ, ਸਾਹਿਬ ਸਿੰਘ ਬੁੱਟਰ ਜੀ ਸਾਡੇ ਮੀਤ ਪ੍ਰਧਾਨ, ਅੱਗੇ ਕੁਲਦੀਪ ਸਿੰਘ ਜੀ ਸਾਡੇ ਕਲਾਨੌਰ ਤੋਂ, ਇਹ ਸਾਡੇ ਵਿੱਤ ਸਕੱਤਰ ਨੇ, ਬਲਵਿੰਦਰ ਸਿੰਘ ਜੀ ਸਾਡੇ ਜਿਹੜੇ ਆਰਗੇਨਾਈਜ਼ਰ। ਇਹ ਸਾਡੀ ਟੀਮ ਜਿਨ੍ਹਾਂ ਨੂੰ ਅਸੀਂ ਬੁਲਾਇਆ ਸੀ, ਇੱਥੇ ਸਾਡੇ ਕੋਲ ਨਾਲ ਸਾਡੇ ਬੈਠੇ। ਅਸੀਂ ਤੁਹਾਡੇ ਕੋਲ ਇਸ ਕਰਕੇ ਆਏ ਹਾਂ ਕਿ ਅਸੀਂ ਜੋ 22 ਤਰੀਕ ਨੂੰ ਇੱਕ ਵਿਸ਼ਾਲ ਇਕੱਤਰਤਾ ਜ਼ਿਲ੍ਹਾ ਪੱਧਰ ਤੇ ਕਰਨ ਜਾ ਰਹੇ ਹਾਂ, ਜਿਸ ਦਾ ਸਥਾਨ ਗੁਰਦੁਆਰਾ ਚਰਨ ਕਮਲ ਸਾਹਿਬ ਜੀਵਨਵਾਲ ਬੱਬਰੀ ਹੈ, ਜਿੱਥੇ ਕਿ ਪੰਥਕ ਅਕਾਲੀ ਲਹਿਰ ਦੇ ਮੁਖੀ ਸਿੰਘ ਸਾਹਿਬ Bhai Ranjit Singh ਜੀ, ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਸੰਤ ਬਾਬਾ ਸਰਬਜੋਤ ਸਿੰਘ ਜੀ ਬੇਦੀ, ਜੋ ਪੰਥਕ ਅਕਾਲੀ ਲਹਿਰ ਦੇ ਸਰਪ੍ਰਸਤ ਨੇ ਅਤੇ ਸੰਤ ਸਮਾਜ ਦੇ ਵੀ ਸਰਪ੍ਰਸਤ ਨੇ, ਉਹਨਾਂ ਤੋਂ ਇਲਾਵਾ ਸਾਡੀਆਂ ਹੋਰ ਪੰਥਕ ਸ਼ਖਸੀਅਤਾਂ, ਜਿਨ੍ਹਾਂ ਵਿੱਚ ਸਾਡੇ ਸ਼੍ਰੋਮਣੀ ਕਮੇਟੀ ਮੈਂਬਰ ਔਰ ਸਾਡੀ ਸੂਬੇ ਦੇ ਕੌਮੀ ਆਗੂ ਜਿਹੜੇ ਆ ਇਸ ਕਾਨਫਰੰਸ ਨੂੰ ਸੰਬੋਧਨ ਕਰਨਗੇ। ਔਰ ਸਾਡਾ ਜਿਹੜਾ ਮੁੱਖ ਵਿਸ਼ਾ ਜੋ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਿੱਚ ਆਏ ਨਿਘਾਰ ਔਰ ਉਸ ਉੱਤੇ ਕਾਬਜ ਇੱਕ ਪਰਿਵਾਰ ਜਿਹੜਾ ਖੁਦ ਨਿਗੁਰਾ ਔਰ ਰਾਜਨੀਤੀ ਦਾ ਉਹ ਗਰਸਿਆ ਹੋਇਆ ਪਰਿਵਾਰ ਆ। ਪਿਛਲੇ ਲੰਮੇ ਸਮੇਂ ਤੋਂ ਉਹਨੇ ਸਾਡੀਆਂ ਸਿੱਖ ਸੰਸਥਾਵਾਂ ਜਿਵੇਂ ਕਿ ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੀ ਅਕਾਲ ਤਖਤ ਸਾਹਿਬ ਔਰ ਸਾਰੇ ਸਾਡੇ ਗੁਰਧਾਮ ਉਹਦੇ ਉੱਤੇ ਕਾਬਜ ਹੋ ਕੇ ਬੈਠਾ ਔਰ ਉਹ ਕਾਬਜ ਹੋਣ ਦੇ ਨਾਲ ਨਾਲ ਆਪਣੀਆਂ ਮਨਮਾਨੀਆਂ ਕਰ ਰਿਹਾ ਔਰ ਸਾਡੇ ਸਿੱਖੀ ਸਿਧਾਂਤ ਔਰ ਸਿੱਖਾਂ ਦੇ ਸ਼ਾਨਾਮਤੀ ਇਤਿਹਾਸ ਨੂੰ ਉਹ ਬਰਬਾਦ ਕਰ ਰਿਹਾ। ਪਿਛਲੇ ਲੰਮੇ ਸਮੇਂ ਤੋਂ ਅਸੀਂ ਜਦੋਜਹਿਦ ਕਰ ਰਹੇ ਹਾਂ, ਪਰ ਇਲੈਕਸ਼ਨਾਂ ਜਦੋਂ ਆਉਂਦੀਆਂ ਉਦੋਂ ਫਿਰ ਉਹ ਪਰਿਵਾਰ ਜਿਹੜਾ ਉਹ ਕਾਬਜ ਹੋ ਜਾਂਦਾ। ਪਰ ਇਸ ਵਾਰ ਜਿਹੜੀ ਇਲੈਕਸ਼ਨ ਆ, ਜਿਹੜੀ 2011 ਚ ਹੋਈ ਆ, ਅਸੂਲ ਮੁਤਾਬਕ ਔਰ ਸੰਵਿਧਾਨ ਮੁਤਾਬਕ ਔਰ ਜਿਹੜਾ ਇਹਦਾ ਐਕਟ ਬਣਿਆ, ਹਰ 5 ਸਾਲ ਬਾਅਦ ਇਲੈਕਸ਼ਨ ਹੋਣੀ ਚਾਹੀਦੀ ਆ, ਪਰ 14 ਸਾਲ ਤੋਂ ਇਹ ਇਲੈਕਸ਼ਨ ਜਿਹੜੀ ਆ ਕੇਂਦਰ ਸਰਕਾਰ ਨਹੀਂ ਕਰਾ ਰਹੀ ਔਰ ਉਸ ਪਰਿਵਾਰ ਨੂੰ ਉਹਨੇ ਨਜਾਇਜ਼ ਤੌਰ ਦੇ ਉਹਦੇ ਉੱਤੇ ਕਾਬਜ ਬਣਾਇਆ। ਅਸੀਂ ਸਿੱਖਾਂ ਦੇ ਵਿੱਚ ਜਾਗਰਤੀ ਲਿਆਉਣ ਔਰ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਜਿਹੜਾ ਇਹ ਕਾਨਫਰੰਸ ਕਰ ਰਹੇ ਹਾਂ ਕਿ ਜਿਹੜੀ ਇਹ ਸਾਡੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਤੁਰੰਤ ਚੋਣ ਕਰਾਈ ਜਾਵੇ ਔਰ ਸਿੱਖਾਂ ਦਾ ਜਿਹੜਾ ਨਵਾਂ ਫਤਵਾ ਲਿਆ ਜਾਵੇ ਕਿ ਹੁਣ ਮੌਜੂਦਾ ਸਮੇਂ ਵਿੱਚ ਸਿੱਖ ਕੀ ਚਾਹੁੰਦੇ ਨੇ, ਕਿਸ ਨੂੰ ਉਹ ਆਪਣਾ ਇਹ ਪ੍ਰਬੰਧ ਜਿਹੜਾ ਦੇਣਾ ਚਾਹੁੰਦੇ ਆ। ਸਾਡੇ ਪ੍ਰਬੰਧ ਦੇ ਵਿੱਚ ਨਿਘਾਰ ਪੂਰੀ ਦੁਨੀਆ ਦੇ ਵਿੱਚ ਸਾਡੀ ਹਾਸੋਹੀਣੀ ਸਥਿਤੀ ਬਣਾ ਰਿਹਾ। ਤੁਸੀਂ ਵੇਖਿਆ ਹੋਵੇਗਾ ਕਿ ਸਾਡੇ ਜਥੇਦਾਰ ਅਕਾਲ ਤਖਤ ਔਰ ਦੂਸਰੇ ਤਖਤਾਂ ਦੇ ਜਥੇਦਾਰ, ਇਹ ਲੀਡਰ ਜਿਹੜੇ ਆ ਸਿਆਸੀ ਤੌਰ ਤੇ ਕਾਬਜ ਹੋਏ, ਉਹ ਕੱਪੜਿਆਂ ਵਾਂਗੂ ਬਦਲ ਰਹੇ ਆ। ਤੁਸੀਂ ਇੱਕ ਚਪੜਾਸੀ ਨੂੰ ਬਦਲਣਾ ਹੋਵੇ, ਉਹਦੇ ਵਾਸਤੇ ਵੀ ਉਸ ਮਹਿਕਮੇ ਨੂੰ ਕਈ ਪ੍ਰਕਿਰਿਆ ਦੇ ਵਿੱਚੋਂ ਲੰਘਣਾ ਪੈਂਦਾ, ਉਹਨੂੰ ਨੋਟਿਸ ਕਰਨੇ ਪੈਂਦੇ ਆ, ਸ਼ੋਕਾਜ ਨੋਟਿਸ ਕਰਨਾ ਪੈਂਦਾ, ਚਾਰਜ ਸ਼ੀਟਾਂ ਕਰਨੀਆਂ ਪੈਂਦੀਆਂ, ਫਿਰ ਜਾ ਕੇ ਕਿਤੇ ਉਹਨੂੰ ਨੌਕਰੀ ਤੋਂ ਡਿਸਮਿਸ ਕੀਤਾ ਜਾਂਦਾ। ਪਰ ਇੱਥੇ ਉਸ ਸਿਆਸੀ ਆਗੂ ਦਾ ਹੁਕਮ ਆਉਂਦਾ ਤੇ ਰਾਤ ਨੂੰ ਉਹਨੂੰ ਘਰ ਨੂੰ ਤੋਰ ਦਿੱਤਾ ਜਾਂਦਾ ਤੇ ਉਸ ਤਖਤਾਂ ਦੇ ਉੱਤੇ ਜਿਹੜਾ ਨਵੇਂ ਵਿਅਕਤੀ ਨੂੰ ਬਹਾ ਦਿੱਤਾ ਜਾਂਦਾ। ਭਾਵੇਂ ਕਿ ਹੁਣ ਸਿੱਖ ਕੌਮ ਜਾਗ ਚੁੱਕੀ ਆ, ਸਾਡੀਆਂ ਸੰਸਥਾਵਾਂ ਜਾਗ ਚੁੱਕੀਆਂ ਨੇ, ਸਾਡੀਆਂ ਨਿਹੰਗ ਜਥੇਬੰਦੀਆਂ, ਸੰਪਰਦਾਵਾਂ, ਇਸ ਵਾਰ ਜਿਹੜੇ ਜਥੇਦਾਰ ਥਾਪੇ ਉਹਨਾਂ ਦਾ ਬੜੇ ਭਰਵੇਂ ਰੂਪ ਦੇ ਵਿੱਚ ਵਿਰੋਧ ਹੋਇਆ। ਪਰ ਜਿਹੜਾ ਮੁੱਖ ਸਾਡੇ ਤੌਰ ਤੇ ਸਾਡਾ ਜਿਹੜਾ ਏਜੰਡਾ ਉਹ ਇਹ ਆ ਕਿ ਸਾਡੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂ ਕਰਵਾਈਆਂ ਜਾਣ ਔਰ ਸਾਡੀਆਂ ਜਿਹੜੀਆਂ ਪਰੰਪਰਾਵਾਂ ਜਿਨ੍ਹਾਂ ਨੂੰ ਢਾਹ ਲੱਗ ਰਹੀ ਆ ਉਹ ਬਚਾਈਆਂ ਜਾ ਸਕਣ। ਗੁਰੂ ਸਾਹਿਬ ਨੇ 239 ਸਾਲ ਪਹਿਲੇ ਪਾਤਸ਼ਾਹ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਬੜੀ ਵੱਡੀ ਜਦੋਜਹਿਦ, ਬੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਤੇ ਇੱਕ ਸਿੱਖੀ ਦਾ ਬੂਟਾ ਲਗਾਇਆ ਸੀ, ਪਰ ਉਸ ਨੂੰ ਅੱਜ ਦੇ ਲੀਡਰ ਜਿਹੜੇ ਆ ਉਹ ਖਤਮ ਕਰਨ ਦੇ ਉੱਤੇ ਤੁਲੇ ਹੋਏ ਆ। ਸੋ ਅਸੀਂ ਸਮੁੱਚੀ ਸਿੱਖ ਕੌਮ ਦੇ ਅੱਗੇ ਇਹ ਬੇਨਤੀ ਕਰਨ ਉਹਨਾਂ ਨੂੰ ਇਹ ਆਪਣੇ ਵੱਲੋਂ ਅਪੀਲ ਕਰਨ ਵਾਸਤੇ ਇਕੱਤਰ ਹੋ ਰਹੇ ਹਾਂ ਕਿ ਜੇ ਆਪਣਾ ਸਿੱਖੀ ਦਾ ਧਰਮ ਜਿਹੜਾ ਸਿੱਖੀ ਦਾ ਬੂਟਾ ਬਚਾਉਣਾ ਤੇ ਇਸ ਪਰਿਵਾਰ ਨੂੰ ਜਿਹੜੇ ਕਾਬਜ ਧੜਾ ਇਹਨੂੰ ਪਾਸੇ ਕਰਕੇ ਚੰਗੇ ਸਿੱਖਾਂ ਦੇ ਵਿੱਚ ਹੱਥਾਂ ਦੇ ਵਿੱਚ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਦਿੱਤਾ ਜਾਵੇ। ਇਸੇ ਦੀ ਲੜੀ ਵਿੱਚ ਅਸੀਂ ਜਿਹੜੀ ਇਹ 22 ਮਾਰਚ ਨੂੰ ਵਿਸ਼ਾਲ ਕਾਨਫਰੰਸ ਕਰ ਰਹੇ ਹਾਂ ਔਰ ਪੰਜਾਬ ਦੀ ਜ਼ਿਲ੍ਹਾ ਪੱਧਰੀ ਜਦੋਂ ਦੀਆਂ ਜ਼ਿਲ੍ਹੇ ਦੇ ਕਮੇਟੀਆਂ ਬਣੀਆਂ, ਜ਼ਿਲ੍ਹਿਆਂ ਦੇ ਪ੍ਰਧਾਨ ਨਿਯੁਕਤ ਕੀਤੇ ਆ ਪੰਥਕ ਅਕਾਲੀ ਲਹਿਰ ਵੱਲੋਂ, ਸਮੁੱਚੇ ਪੰਜਾਬ ਦੀ ਇਹ ਪਹਿਲੀ ਜ਼ਿਲ੍ਹਾ ਪੱਧਰੀ ਕਾਨਫਰੰਸ ਆ। ਅਸੀਂ ਇਸ ਜ਼ਿਲ੍ਹੇ ਤੋਂ ਇਹ ਕਾਨਫਰੰਸਾਂ ਦਾ ਜਿਹੜਾ ਸਿਲਸਿਲਾ ਉਹ ਸ਼ੁਰੂ ਕਰਨ ਜਾ ਰਹੇ ਹਾਂ ਔਰ ਇਹ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਪੱਧਰੀ ਕਾਨਫਰੰਸਾਂ ਜਿਹੜੀਆਂ ਉਹ ਕੀਤੀਆਂ ਜਾਣਗੀਆਂ। ਔਰ ਅਸੀਂ ਸਾਰੇ ਜਿੱਥੇ ਸਿੱਖਾਂ ਤੋਂ ਸਹਿਯੋਗ ਮੰਗਦੇ, ਉੱਥੋਂ ਪ੍ਰੈਸ ਤੋਂ ਸਹਿਯੋਗ ਮੰਗਦੇ ਹਾਂ ਕਿ ਸਾਡੀ ਇਸ ਗੱਲ ਨੂੰ ਜਿਹੜਾ ਉਹ ਸੁੱਤੀਆਂ ਸਰਕਾਰਾਂ ਨੂੰ ਜਗਾਉਣ ਵਾਸਤੇ ਸਾਡਾ ਸਾਥ ਦਿੱਤਾ ਜਾਵੇ। ਧੰਨਵਾਦ ਜੀ।
ਏਜੰਡਾ ਜਿਹੜੀ ਕਰਨ ਜਾ ਰਹੇ ਹੋ, ਇਹਦੇ ਵਿੱਚ ਏਜੰਡਾ ਕੀ ਰੱਖਿਆ ਜੇ ਲੋਕਾਂ ਤੱਕ ਤੁਸੀਂ ਜਾਓਗੇ ਜਿਹੜਾ ਗੁਰਦਾਸਪੁਰ ਸ਼ੁਰੂ ਕਰ, ਕੀ ਮੈਸੇਜ ਜਿਹੜਾ ਇਹਦੇ ਵਿੱਚ ਦਿੱਤਾ ਜਾਏਗਾ?
ਇਹਦਾ ਮੈਸੇਜ ਜੋ ਸਾਡੇ ਪਰੰਪਰਾਵਾਂ ਨੇ, ਸਿੱਖ ਸਾਡੀਆਂ ਸੰਸਥਾਵਾਂ ਨੇ, ਸਾਡੇ ਗੁਰਧਾਮ ਆ, ਉਹਨਾਂ ਦੇ ਵਿੱਚ ਜਿਹੜੀਆਂ ਬੇਹੁਰਮਤੀਆਂ ਹੋ ਰਹੀਆਂ ਨੇ, ਉਹਨਾਂ ਦੇ ਵਿੱਚ ਪ੍ਰਬੰਧ ਨੂੰ ਸੁਧਾਰ ਲਿਆਉਣ ਵਾਸਤੇ ਸਾਡਾ ਮੁੱਖ ਏਜੰਡਾ, ਜਿਵੇਂ ਕਿ ਮੀਰੀ ਪੀਰੀ ਦਾ ਸਿਧਾਂਤ, ਪਾਵਨ ਸ਼੍ਰੀ ਅਕਾਲ ਤਖਤ ਸਾਹਿਬ ਦੀ ਜਿਹੜੀ ਆ ਪ੍ਰਭੂ ਸੱਤਾ ਉਹ ਆਜ਼ਾਦ ਹੋਣੀ ਚਾਹੀਦੀ, ਉਹਦਾ ਜਥੇਦਾਰ ਕਿਸੇ ਐਕਟ ਦੇ ਅਧੀਨ ਨਹੀਂ ਹੋਣਾ ਚਾਹੀਦਾ। ਔਰ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ 328 ਸਰੂਪ ਇਹਨਾਂ ਨੇ ਗਵਾਏ, ਗਵਾਚੇ ਕਹਿੰਦੇ ਆਏ, ਉਹਨਾਂ ਨੂੰ ਅਸੀਂ ਇਹਨਾਂ ਕੋਲ ਕਈ ਵਾਰੀ ਮੰਗ ਕੀਤੀ ਆ ਕਿ ਸਾਨੂੰ ਉਹ ਸਰੂਪਾਂ ਦੀ ਜਾਣਕਾਰੀ ਦਿੱਤੀ ਜਾਵੇ ਕਿ ਸਰੂਪ ਗਏ ਕਿੱਥੇ, ਕੀ ਉਹ ਤੁਸੀਂ ਵੇਚੇ ਆ, ਕੀ ਉਹ ਚੋਰੀ ਹੋਏ ਆ, ਇਹ ਨਹੀਂ ਦੱਸ ਰਹੇ। ਇਸੇ ਤਰ੍ਹਾਂ ਸਾਡੇ ਸਿੱਖ ਕੌਮ ਔਰ ਪੰਜਾਬ ਸਾਡੀ ਜਿਹੜੀ ਆ ਨਸ਼ਿਆਂ ਦੇ ਵਿੱਚ ਗ੍ਰਸਤ ਹੋ ਰਿਹਾ। ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਬੰਧ ਸਹੀ ਹੋਵੇ ਤੇ ਅਸੀਂ ਇਹ ਨਸ਼ਿਆਂ ਤੋਂ ਬਚ ਸਕਦੇ ਹਾਂ। ਇਹਦੇ ਨਾਲ ਨਾਲ ਹੀ ਸਾਡੇ ਵਿਧਵਾ ਬੀਬੀਆਂ, ਉਹਨਾਂ ਨੂੰ ਕੋਈ ਸਹਾਰਾ ਨਹੀਂ। ਅਸਲ ਦੇ ਵਿੱਚ ਸਾਡੇ ਦਸਾਂ ਪਾਤਸ਼ਾਹਾਂ ਦਾ ਇੱਕ ਸਿਧਾਂਤ ਸੀ, ਗੁਰੂ ਦੀ ਗੋਲਕ ਗਰੀਬ ਦਾ ਮੂੰਹ, ਪਰ ਜੋ ਅੱਜ ਉਹ ਗੁਰੂ ਦੀ ਗੋਲਕ ਜਿਹੜੀ ਆ ਉਹ ਰਜਵਾੜਿਆਂ ਦੇ ਮੂੰਹ ਵਿੱਚ ਪੈ ਰਹੀ ਆ, ਗਰੀਬਾਂ ਦੇ ਮੂੰਹ ਵਿੱਚ ਨਹੀਂ ਪੈ ਰਹੀ। ਸਾਡੇ ਬੱਚਿਆਂ ਨੂੰ, ਅਨਾਥ ਬੱਚਿਆਂ ਨੂੰ ਐਜੂਕੇਸ਼ਨ ਨਹੀਂ ਮਿਲ ਰਹੀ। ਸਾਡੇ ਸਿੱਖਾਂ ਦਾ ਔਰ ਸਾਡੇ ਗਰੀਬ ਲੋਕਾਂ ਦਾ ਇਲਾਜ ਜਿਹੜਾ ਉਹ ਨਹੀਂ ਹੋ ਰਿਹਾ। ਸਾਡਾ ਇਹ ਏਜੰਡਾ ਕਿ ਅਸੀਂ ਜੇ ਸਾਡਾ ਇਹਦੇ ਵਿੱਚ ਸਾਨੂੰ ਪ੍ਰਬੰਧ ਸੰਗਤ ਦੇਵੇਗੀ ਸਿੰਘ ਸਾਹਿਬ Bhai Ranjit Singh ਦੀ ਅਗਵਾਈ 'ਚ, ਤੇ ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਚੰਗੇ ਹਸਪਤਾਲ, ਚੰਗੇ ਸਕੂਲ ਕਾਲਜ ਔਰ ਹਰੇਕ ਜਿਹੜਾ ਗੁਰਦੁਆਰਾ ਉਹਦੇ ਵਿੱਚ ਜਿਹੜੀ ਉਹਦੀ ਗੋਲਕ ਹੋਵੇਗੀ ਉਹ ਗਰੀਬਾਂ ਦੇ ਕੰਮ ਆਉਣ ਵਾਸਤੇ ਜਿਹੜਾ ਸਾਡਾ ਮੁੱਖ ਏਜੰਡਾ ਹੋਵੇਗਾ।
ਜਿਹੜੇ ਨਵੇਂ ਜਥੇਦਾਰ ਸਾਹਿਬ ਥਾਪੇ ਆ, ਕੀ ਤੁਸੀਂ ਉਹਨਾਂ ਨੂੰ ਸਵੀਕਾਰ ਕਰਦੇ ਹੋ ਔਰ ਜਿਸ ਤਰ੍ਹਾਂ ਥਾਪੇ ਗਏ ਆ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਨਹੀਂ ਜੀ, ਅਸੀਂ ਇਹ ਕੋਈ ਪਹਿਲਾਂ ਤੁਹਾਡੇ ਨਾਲ ਮੈਂ ਗੱਲ ਕਰ ਚੁੱਕਾ ਕਿ ਸਾਡੀ ਪਰੰਪਰਾ ਨਹੀਂ ਹੈਗੀ। ਜਥੇਦਾਰ ਅਕਾਲ ਤਖਤ ਜਿਹੜਾ ਸਾਡੀ ਸਭ ਤੋਂ ਸਿੱਖ ਕੌਮ ਦੀ ਵੱਡੀ ਹਸਤੀ ਆ, ਉਸ ਨੂੰ ਇਸ ਤਰ੍ਹਾਂ ਰੋਜ਼ ਦੇ ਰੋਜ਼ ਬਦਲਣਾ ਜਿਹੜਾ ਉਹ ਸਿੱਖਾਂ ਦਾ ਮੂੰਹ ਚੜਾਉਣ ਵਾਲੀ ਗੱਲ। ਔਰ ਜਿਹੜੇ ਜਥੇਦਾਰ ਅੱਜ ਤੋਂ ਥੋੜੇ ਦਿਨ ਪਹਿਲਾਂ 2 ਦਸੰਬਰ ਨੂੰ ਇੱਕ ਮੁਜਰਮ ਨੂੰ ਕਟਹਿਰੇ 'ਚ ਖੜ ਕੇ ਸਜ਼ਾ ਦੇ ਰਹੀ, ਉਸੇ ਉਹ ਮੁਜਰਮ ਨੇ ਉਹ ਜੱਜਾਂ ਨੂੰ ਜਿਹੜਾ ਲਾਹ ਕੇ ਘਰ ਨੂੰ ਤੋਰ ਦਿੱਤਾ। ਇਹ ਕੋਈ ਸਾਡੀ ਪਰੰਪਰਾ ਨਹੀਂ ਹੈਗੀ। ਤੁਸੀਂ ਦੁਨਿਆਵੀ ਤੌਰ ਤੇ ਵੇਖਦੇ ਹੋ ਕਿ ਜੱਜ ਕਿਸੇ ਨੂੰ ਜਿਹੜੀ ਸਜ਼ਾ ਦਿੰਦਾ, ਮੁਜਰਮ ਉਹ ਜੱਜ ਨੂੰ ਨਹੀਂ ਲਾਹ ਸਕਦਾ, ਪਰ ਇੱਥੇ ਮੁਜਰਮ ਜਿਹੜੇ ਜੱਜ ਨੂੰ ਲਾਹ ਰਹੇ ਆ ਔਰ ਇਹੋ ਸਾਡਾ ਅਸਲ ਦੇ ਵਿੱਚ ਸਿੱਖੀ ਦਾ ਜਿਹੜਾ ਘਾਣ ਹੋ ਰਿਹਾ।
ਪਰ ਜਿਨ੍ਹਾਂ ਦਾ ਤੁਸੀਂ ਕਹਿ ਰਹੇ ਹੋ, ਉਹ ਕਹਿ ਰਹੇ ਕੁਝ ਏਜੰਸੀਆਂ ਅਕਾਲੀ ਦਲ ਨੂੰ ਪਾੜਨ ਵਿੱਚ ਲੱਗੀਆਂ ਹੋਈਆਂ, ਜਿਹੜੀਆਂ ਮਾਹੌਲ ਖਰਾਬ ਕਰਨ ਵਿੱਚ ਲੱਗੀ ਹੋਈ ਕੁਝ ਏਜੰਸੀਆਂ ਕਹਿ ਰਹੇ ਆ।
ਵੇਖੋ ਜੀ, ਸਾਰੇ ਦੁਨੀਆ ਜਾਣਦੀ ਆ ਕਿ ਅਕਾਲੀ ਦਲ ਕੋਈ ਇੱਕੋ ਇੱਕ ਗੱਲ ਰਹਿ ਗਈ ਆ ਵੀ ਅਸੀਂ ਪੰਥ, ਕਦੀ ਪੰਥ ਨੂੰ ਮੰਨਿਆ ਵੀ ਜਾਂਦਾ ਸੀ। ਅਸੀਂ ਪਿੰਡਾਂ ਦੇ ਬਜ਼ੁਰਗਾਂ ਨੂੰ ਵੇਖਿਆ ਸੀ ਕਿ ਤੱਕੜੀ ਨੂੰ ਪੰਥ ਮੰਨ ਕੇ ਤੇ ਵੋਟ ਪਾਉਂਦੇ ਹੁੰਦੇ ਸੀ, ਪਰ ਅੱਜ ਅਸੀਂ ਕਹਿੰਦੇ ਹਾਂ ਕਿ ਇਹੋ ਹੀ ਅਕਾਲੀ ਦਲ ਜਿਹੜਾ ਇਹ ਏਜੰਸੀਆਂ ਦੇ ਹੱਥਾਂ 'ਚ ਖੇਡ ਰਿਹਾ, ਇਹਦੇ ਆਪਣੇ ਨੂੰ ਦਿਨ ਬ ਦਿਨ ਛੱਡ ਕੇ ਜਾ ਰਹੇ ਆ। ਤੁਸੀਂ ਸਭ ਤੋਂ ਵੱਡੀ ਮਿਸਾਲ ਵੇਖ ਲੋਗੇ ਕਿ ਬਿਕਰਮਜੀਤ ਮਜੀਠੀਆ ਆਪਣੇ ਭਣਵਈਏ ਨੂੰ ਛੱਡ ਕੇ ਤੇ ਉਹਦਾ ਵਿਰੋਧ ਕਰ ਰਿਹਾ। ਫਿਰ ਬਿਕਰਮ ਮਜੀਠੀਆ ਮਗਰ ਕਿਹੜੀ ਏਜੰਸੀ ਕੰਮ ਕਰ ਰਹੀ ਹੈ? ਜਾਂ ਜਿਹੜੇ ਪਹਿਲਾਂ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਛੱਡ ਕੇ ਗਏ, ਉਹ ਕਿਹੜੀਆਂ ਏਜੰਸੀਆਂ ਦੇ ਕਹਿਣ ਤੇ ਗਏ? ਅੱਜ ਦਾ ਅਕਾਲੀ ਦਲ ਜਿਹੜਾ ਏਜੰਸੀਆਂ ਦੇ ਹੱਥ ਖੇਡ ਰਿਹਾ।
ਕਿਸੇ ਵੀ ਚੋਣਾਂ ਵਾਸਤੇ ਵੋਟਰਾਂ ਦਾ ਹੋਣਾ ਬਹੁਤ ਜ਼ਰੂਰੀ ਹੈ।
ਹਾਂਜੀ,
SGPC ਦੀਆਂ ਚੋਣਾਂ ਵਾਸਤੇ ਪੰਥਕ ਅਕਾਲੀ ਲਹਿਰ ਨੇ ਕਿੰਨੀਆਂ ਕੁ ਹੁਣ ਤੱਕ ਵੋਟਾਂ ਬਣਾਈਆਂ ਨੇ, ਲੋਕਾਂ ਨੂੰ ਕਿੰਨਾ ਕੁ ਇਹਦੇ ਸੰਬੰਧੀ ਜਿਹੜਾ ਵਾ ਵਿਰੋਧ ਕੀਤਾ?
ਵੇਖੋ ਜੀ, ਜਦੋਂ ਤੋਂ ਵੋਟਾਂ ਦਾ ਐਲਾਨ ਹੋਇਆ ਕਿ ਵੋਟਾਂ ਬਣ, ਅਸਲ ਦੇ ਵਿੱਚ ਸਾਨੂੰ ਉਦੋਂ ਹੀ ਪਤਾ ਲੱਗਾ ਕਿ ਲੋਕਾਂ ਦੇ ਵਿੱਚ ਸਾਡੀ ਹੋਂਦ ਕੀ ਆ। ਇਸ ਵਾਰ ਲੱਖਾਂ ਦੇ ਵਿੱਚ ਫਾਰਮ ਜਿਹੜੇ ਆ ਉਹ ਪੰਥਕ ਅਕਾਲੀ ਲਹਿਰ ਵੱਲੋਂ ਪਿੰਡ-ਪਿੰਡ ਜਾ ਕੇ ਵੰਡੇ ਗਏ ਸਾਡੇ ਆਗੂਆਂ ਨੂੰ, ਔਰ ਲੋਕਾਂ ਉਹ ਫਾਰਮ ਐਕਸੈਪਟ ਕੀਤੇ ਕਿ ਅਸੀਂ ਜਿਹੜਾ ਪੰਥਕ ਅਕਾਲੀ ਲਹਿਰ ਵੱਲੋਂ ਫਾਰਮ ਲੈ ਕੇ ਵੋਟ ਬਣਾਉਣੀ ਆ, ਨਾ ਕਿ ਅਕਾਲੀ ਦਲ ਵੱਲੋਂ ਭਰੇ ਫਾਰਮ ਦੀ ਜਿਹੜੀ ਵੋਟ ਬਣਾਉਣੀ ਆ। ਔਰ ਅੱਜ 55 ਲੱਖ ਦੇ ਕਰੀਬ ਜਿਹੜੀ ਪੰਜਾਬ ਦੇ ਵਿੱਚ ਵੋਟ ਬਣ ਗਈ ਹੈ, ਜਿਹਦੇ ਵਿੱਚ ਪੰਥਕ ਅਕਾਲੀ ਲਹਿਰ ਦਾ ਬਹੁਤ ਵੱਡਾ ਯੋਗਦਾਨ। ਨਹੀਂ ਤੇ ਅੱਜ ਤੱਕ ਸਿਰਫ ਤੇ ਸਿਰਫ ਸ਼ੋ੍ਮਣੀ ਅਕਾਲੀ ਦਲ ਵੋਟ ਬਣਾਉਂਦਾ ਸੀ, ਆਪਣਾ ਇੱਕ ਲੀਡਰ ਉਹਨਾਂ ਦਾ ਫਾਰਮ ਲੈ ਕੇ ਜਮ੍ਹਾਂ ਕਰਵਾ ਦਿੰਦਾ ਸੀ, ਪਿੰਡ 'ਚ ਕਿਸੇ ਨੂੰ ਜਾਗਰਤੀ ਨਹੀਂ ਸੀ। ਅੱਜ ਤੁਸੀਂ ਪੱਤਰਕਾਰ ਸਾਡੇ ਨਾਲੋਂ ਸਿਆਣੇ ਜੇ, ਤੁਸੀਂ ਵੇਖਿਆ ਹੋਗਾ ਹਰੇਕ ਪਿੰਡ 'ਚ ਕੱਲੇ ਕੱਲੇ ਬੰਦੇ ਨੂੰ ਪਤਾ ਕਿ ਮੇਰਾ ਫਾਰਮ ਭਰਿਆ ਗਿਆ ਔਰ ਮੇਰੀ ਵੋਟ ਬਣੀ ਆ। ਹਾਲਾਂਕਿ ਸਿਸਟਮ ਠੀਕ ਨਹੀਂ। ਜਦੋਂ ਲੋਕ ਸਭਾ ਦੀਆਂ ਵੋਟਾਂ ਬਣਦੀਆਂ ਨੇ, ਚੁੱਪ ਚਪੀਤੇ ਬਣਦੀਆਂ, ਸਾਰਿਆਂ ਦੀਆਂ ਬਣ ਜਾਂਦੀਆਂ, ਐਮਐਲਏ ਦੀਆਂ ਇਲੈਕਸ਼ਨਾਂ ਹੁੰਦੀਆਂ, ਵੋਟਾਂ ਬਣ ਜਾਂਦੀਆਂ। ਸ਼੍ਰੋਮਣੀ ਕਮੇਟੀ ਵੇਲੇ ਇਹਨਾਂ ਨੇ ਇੱਕ ਇੱਕ ਫਾਰਮ ਸਾਡੇ ਕੋਲ ਭਰਵਾਇਆ, ਪਰ ਫਿਰ ਵੀ ਵੋਟਾਂ ਅੱਜ ਵੀ ਗਲਤ ਨੇ। ਅਸੀਂ ਉਹਦੇ ਉੱਤੇ ਆਬਜੈਕਸ਼ਨ ਲਾਉਣ ਦਾ ਜਿਹੜਾ ਸਮਾਂ 10 ਮਾਰਚ ਤੱਕ ਹੀ, ਬਹੁਤ ਸਾਰੇ ਆਬਜੈਕਸ਼ਨ ਵੀ ਲਾਏ ਆ, ਬਹੁਤ ਸਾਰੀਆਂ ਨਵੀਆਂ ਵੋਟਾਂ ਵੀ ਭਰ ਕੇ ਦਿੱਤੀਆਂ ਨੇ। ਔਰ ਇਹਦੇ ਵਿੱਚ ਅਸੀਂ ਇਹ ਸਾਨੂੰ ਦੇਖਣ ਨੂੰ ਜ਼ਰੂਰ ਮਿਲਿਆ, ਕਿਉਂਕਿ ਸਹਿਜਧਾਰੀ ਸਿੱਖਾਂ ਦੀ ਵੋਟ ਕੱਟੀ ਜਾਣ ਕਰਕੇ ਪਿਛਲੀ ਵਾਰ ਨਾਲੋਂ ਵੋਟ ਜਿਹੜੀ ਉਹ ਘਟਣੀ ਸੁਭਾਵਿਕ ਸੀ, ਪਰ ਫਿਰ ਵੀ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੀ ਸਿੱਖਾਂ ਨੇ ਉਹ ਵੋਟ ਬਣਾਈ।
ਆਉਣ ਵਾਲੇ ਟਾਈਮ 'ਚ ਤੁਹਾਡੀ ਪਾਰਟੀ ਇਲੈਕਸ਼ਨ ਹਰ ਲੜੇਗੀ?
ਸਾਡਾ ਜੀ ਵੀ ਜਦੋਂ ਅਸੀਂ ਪੰਥਕ ਅਕਾਲੀ ਲਹਿਰ ਦੀ ਰਜਿਸਟ੍ਰੇਸ਼ਨ ਕਰਾਈ ਆ, ਉਹਦਾ ਪਹਿਲਾ ਸਿਧਾਂਤ ਤੇ ਸੰਵਿਧਾਨ ਸੀ ਕਿ ਪੰਥਕ ਅਕਾਲੀ ਲਹਿਰ ਕੇਵਲ ਤੇ ਕੇਵਲ ਧਾਰਮਿਕ ਇਲੈਕਸ਼ਨ ਲੜੇਗੀ। ਕਿਸੇ ਵੀ ਰਾਜਨੀਤੀ ਇਲੈਕਸ਼ਨ, ਪੋਲੀਟੀਕਲ ਇਲੈਕਸ਼ਨ ਦੇ ਵਿੱਚ ਪੰਥਕ ਅਕਾਲੀ ਲਹਿਰ ਦਾ ਕੋਈ ਵੀ ਆਗੂ ਜਿਹੜਾ ਉਹ ਸ਼ਾਮਲ ਨਹੀਂ ਹੋਏਗਾ।
ਪੰਥਕ ਅਕਾਲੀ ਲਹਿਰ ਦਾ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਜਿਹੜੀ ਖਾਤਰੀ ਕਮੇਟੀ ਆ, ਉਹਦੇ ਵੱਲੋਂ ਜਿਹੜੀ ਭਰਤੀ ਕੀਤੀ ਜਾ ਰਹੀ ਆ, ਉਹਦੇ ਨਾਲ ਕਿਸੇ ਕਿਸਮ ਦੀ ਕੋਆਪਰੇਸ਼ਨ ਜਾਂ ਕੋਈ ਕੋਲੈਬੋਰੇਸ਼ਨ?
ਦੇਖੋ ਜੀ, ਇਹ ਗੱਲ ਰਾਜਨੀਤਿਕ, ਅਸੀਂ ਤੁਹਾਨੂੰ ਪਹਿਲਾਂ ਕਹਿ ਚੁੱਕੇ ਹਾਂ ਕਿ ਸਾਡਾ ਧਾਰਮਿਕ ਏਜੰਡਾ, ਇਹ ਉਹਨਾਂ ਦਾ ਆਪਸੀ ਮਸਲਾ ਕਿ ਉਹ ਕੀ ਹੋਇਆ ਕੀ ਨਹੀਂ ਹੋਇਆ। ਜਦੋਂ ਅਸੀਂ ਕੇਵਲ ਤੇ ਕੇਵਲ ਧਰਮ ਦੀ ਗੱਲ ਕਰਦੇ ਹਾਂ, ਰਾਜਨੀਤਿਕ ਤੌਰ ਤੇ ਸਾਡਾ ਕੋਈ ਏਜੰਡਾ ਨਹੀਂ ਹੈ।
SGPC ਜੁਆਇਨ ਲੜੋਗੇ?
ਅਸੀਂ ਕੇਵਲ ਤੇ ਕੇਵਲ SGPC ਚੋਣਾਂ ਲੜਾਂਗੇ ਔਰ ਜਿਹੜਾ ਮੈਂਬਰ ਸਾਡਾ SGPC ਦੀ ਚੋਣ ਲੜੂਗਾ, ਉਹ ਕਿਸੇ ਵੀ ਰਾਜਨੀਤਿਕ ਚੋਣ 'ਚ ਹਿੱਸਾ ਨਹੀਂ ਲਵੇਗਾ। ਜੇ ਉਹ ਲੜਨਾ ਚਾਹਵੇ, ਉਹਨੂੰ ਪਹਿਲਾਂ ਆਪਣਾ ਅਸਤੀਫਾ ਦੇ ਕੇ ਇੱਧਰ, ਫਿਰ ਉਧਰ ਜਾ ਕੇ ਚੋਣ ਲੜੇ।
ਜਥੇਦਾਰ ਸਾਹਿਬ ਦੀ ਫਿਰ ਚੋਣ ਕਿਵੇਂ ਹੋਣੀ ਚਾਹੀਦੀ? ਜਿਵੇਂ ਤੁਸੀਂ ਕਿਹਾ ਵੀ ਉਹ ਆਪੇ ਡਰਦੇ ਨੇ, ਉਹ ਕ੍ਰਿਮੀਨਲ ਆ ਜਾਂ ਉਹ ਇਦਾਂ ਦੇ ਨੇ, ਨਿਗੁਰੇ ਹੈ, ਤੇ ਜਦੋਂ ਤੇ ਤੁਸੀਂ ਸਿਰਫ ਕਮੇਟੀ ਬਣਾਉਣੀ ਚਾਹੁੰਦੇ ਹੋ ਜਾਂ ਇਹਨੂੰ ਵੀ ਬਦਲਣਾ ਚਾਹੁੰਦੇ ਹੋ?
ਅਸੀਂ ਸਾਰੇ ਨਿਜ਼ਾਮ ਨੂੰ ਬਦਲਣਾ ਚਾਹੁੰਦੇ ਹਾਂ। ਅਸੀਂ ਜਿਹੜਾ ਜਥੇਦਾਰ ਦੀ ਨਿਯੁਕਤੀ ਆ, ਉਹ ਅਸੀਂ ਚਾਹੁੰਦੇ ਹਾਂ ਕਿ ਸਰਬੱਤ ਖਾਲਸਾ, ਜਿਸ ਤਰ੍ਹਾਂ ਪਹਿਲਾਂ ਜਿਹੜੀਆਂ ਪਰੰਪਰਾਵਾਂ ਸੀਗੀਆਂ, ਸੰਸਥਾਵਾਂ ਸੀ, ਸਾਰੇ ਸਿੱਖਾਂ ਦੀ ਸਹਿਮਤੀ ਦੇ ਨਾਲ ਇੱਕ ਜਥੇਦਾਰ ਬਣਾਇਆ ਜਾਏ ਜਿਹੜਾ ਸਰਬ ਪ੍ਰਵਾਨਿਤ ਹੋਵੇ। ਅੱਜ ਇੱਕ ਜਥੇਦਾਰ ਨੂੰ ਛੋਟੇ ਛੋਟੇ ਜਿਹੜੇ ਬੰਦੇ ਆ, ਜੋ ਮਰਜ਼ੀ ਕਹਿ ਰਹੇ ਆ।
ਅਸਲ 'ਚ ਇਸ ਮੌਕੇ ਜਿਹੜਾ ਵੱਡਾ ਮੁੱਦਾ ਇਹ ਆ ਕਿ ਉਹਨਾਂ ਦੀ ਚੋਣ ਪ੍ਰਕਿਰਿਆ ਦਾ ਢੰਗ ਹੀ ਗਲਤ ਹੈ।
ਬਿਲਕੁਲ ਬਿਲਕੁਲ ਬਿਲਕੁਲ
ਚੁਣ ਰਹੇ, ਉਹਨਾਂ ਨੇ ਆਪਣੀਆਂ ਮਨਮਾਨੀਆਂ ਟਪਾਉਣੀਆਂ ਤੇ
ਬਿਲਕੁਲ ਬਿਲਕੁਲ। ਇਹਦੀ ਪ੍ਰਕਿਰਿਆ ਜਿਹੜੀ ਆ, ਪੁਰਾਤਨ ਸਮੇਂ ਦੇ ਵਿੱਚ ਜਿਸ ਤਰ੍ਹਾਂ ਜਥੇਦਾਰ ਚੁਣੇ ਜਾਂਦੇ ਸੀ ਔਰ ਸਰਬ ਪ੍ਰਵਾਨਿਤ ਹੁੰਦੇ ਸੀ, ਉਹਨਾਂ ਨੂੰ ਰਿਟਾਇਰ ਨਹੀਂ ਸੀ ਕੀਤਾ ਜਾਂਦਾ। ਜਥੇਦਾਰ ਦੀ ਪਦਵੀ ਕੋਈ ਰਿਟਾਇਰਮੈਂਟ ਦੀ, ਕੋਈ ਸਰਕਾਰੀ ਮੁਲਾਜ਼ਮ ਨਹੀਂ ਆਇਆ ਉਹ ਕਿ ਉਹਨੂੰ ਰਿਟਾਇਰ ਕਰਕੇ ਘਰ ਨੂੰ ਤੋਰਤਾ ਜਾਂ ਕੱਢ ਦਿੱਤਾ ਜਾਵੇ। ਜਥੇਦਾਰ ਇੱਕ ਸਰਬ ਪ੍ਰਵਾਨਿਤ ਸਿੱਖ ਕੌਮ ਦੀ ਸਭ ਤੋਂ ਅਜ਼ੀਮ ਤੇ ਸੁਪਰੀਮ ਜਿਹੜੀ ਆ ਹਸਤੀ ਆ। ਇਸ ਕਰਕੇ ਉਹਦੇ ਉੱਤੇ ਕਿਸੇ ਦਾ ਕੁੰਡਾ ਨਹੀਂ। ਉਹਦੇ ਨਾਲ ਜਿਹੜੇ ਪੰਜ ਜਥੇਦਾਰ ਹੁੰਦੇ ਆ, ਉਹਦਾ ਇੱਕ ਸਿਸਟਮ ਹੁੰਦਾ ਕਿ ਦੂਸਰੇ ਚਾਰ ਜਥੇਦਾਰ ਉਹ ਤੇ ਮਹਾਂ ਦੋਸ਼ ਲਾ ਕੇ ਉਹਨੂੰ ਉਹ ਸਾਬਤ ਕਰਨ ਕਿ ਇਹਦੇ ਚ ਆਹ ਗਲਤੀ ਆ, ਫਿਰ ਉਹਨੂੰ ਜਥੇਦਾਰੀ ਤੋਂ ਲਾਹਿਆ ਜਾ ਸਕਦਾ। ਉਹ ਵੀ ਸਰਬੱਤ ਖਾਲਸਾ ਦੇ ਵਿੱਚ ਸਾਬਤ ਕਰਨ ਕਿ ਤੇ ਆਹ ਅਸੀਂ ਮਹਾਂ ਦੋਸ਼ ਲਾਏ ਆ ਔਰ ਉਹ ਕਬੂਲਦਿਆਂ ਹੋਇਆ ਆਪਣੀ ਪਦਵੀ ਨੂੰ ਛੱਡ ਜਾਂਦਾ। ਇਹ ਜਿਹੜਾ ਜਥੇਦਾਰ ਨੂੰ ਲਾਉਣ ਦਾ ਤਰੀਕਾ ਹੈ, ਤੇ ਲਾਉਣ ਦਾ ਤਰੀਕਾ ਇਹ ਸੀ ਕਿ ਪੁਰਾਤਨ ਪਰੰਪਰਾਵਾਂ ਅਨੁਸਾਰ ਸਰਬੱਤ ਜਿੰਨੀ ਸਿੱਖ ਕੌਮ ਆ, ਉਹਦੀਆਂ ਸੰਸਥਾਵਾਂ, ਉਹਦੀਆਂ ਜਥੇਬੰਦੀਆਂ ਇਕੱਤਰ ਹੋ ਕੇ ਬੈਠ ਕੇ ਜਥੇਦਾਰ ਦੀ ਨਿਯੁਕਤੀ ਕਰਨ।
ਇਹ ਕਹਿੰਦੇ ਜੀ SGPC ਵਾਲੀ ਲਾ ਰਹੀ ਤਾਂ ਉਹ ਲਾ ਰਹੀ ਆ, ਉਹ ਤੁਸੀਂ ਪੁੱਛਿਆ?
ਦੇਖੋ ਜੀ, ਇਹ ਐਕਟ ਦੇ ਅਧੀਨ ਜਦੋਂ ਆ ਗਏ ਨਾ, SGPC ਨੇ ਤੇ ਇੱਥੋਂ ਤੱਕ ਕਹਿਤਾ ਕਿ ਜਥੇਦਾਰ ਜਿਹੜਾ ਉਹ ਸਾਡਾ ਮੁਲਾਜ਼ਮ ਹੈ, ਇਹਨੂੰ ਲਾਹ ਵੀ ਸਕਦੇ ਆ ਤੇ ਲਾਹ ਵੀ ਸਕਦੇ ਆ। ਪਰ ਉਹਦੇ ਵਿੱਚ ਇੱਕ ਗੱਲ ਆ, ਜਦੋਂ ਅਸੀਂ ਕਿਸੇ ਗ੍ਰੰਥੀ ਨੂੰ ਜੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤਨਖਾਹ ਲੈ ਰਿਹਾ ਹੋਵੇ, ਉਹ ਕੁਦਰਤੀ ਤੌਰ ਤੇ ਉਹਨਾਂ ਦਾ ਮੁਲਾਜ਼ਮ ਹੈ।
ਜਿਹੜੇ ਜਥੇਦਾਰ ਦੀ ਅਸੀਂ ਗੱਲ ਕਰ ਰਹੇ ਹਾਂ, ਇਹ ਜੇਲ੍ਹ ਦੇ ਵਿੱਚ ਰਹੇ 13 ਸਾਲ। ਜੇਲ੍ਹ ਦੇ ਵਿੱਚ ਰਹਿੰਦਿਆਂ 91 ਦੇ ਵਿੱਚ ਇਹਨਾਂ ਨੂੰ ਜਥੇਦਾਰ ਬਣਾਇਆ। 96 ਚ ਜਦੋਂ ਰਿਹਾ ਹੋਏ, 96 ਤੋਂ ਲੈ ਕੇ 99 ਤੱਕ ਇਹ ਜਥੇਦਾਰ ਰਹੇ ਆ। ਇਹਨਾਂ 1 ਰੁਪਈਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤਨਖਾਹ ਨਹੀਂ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਡੀ ਨਹੀਂ ਲਈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਤੇਲ ਨਹੀਂ ਪਵਾਇਆ ਔਰ ਇਹ ਉਹਨਾਂ ਦੇ ਮੁਲਾਜ਼ਮ ਬਣ ਕੇ ਨਹੀਂ ਰਹੇ, ਇੱਕ ਜਥੇਦਾਰ ਦੀ ਹਸਤੀ ਦੇ ਵਿੱਚ ਰਹੇ। ਔਰ ਇਹੀ ਕਾਰਨ ਸੀ ਇਹਨਾਂ ਨੂੰ ਲਾਹੁਣਾ, ਕਿਉਂਕਿ ਇਹ ਉਹਨਾਂ ਦੀ ਜਿਹੜੀ ਆ ਨਿੱਜ ਪ੍ਰਸਤੀ ਨੂੰ ਜਿਹੜਾ ਉਹ ਨਹੀਂ ਸੀ ਪਾਲ ਰਹੇ।
ਇਹ ਦਬਕਾ ਮਾਰਿਆ ਬਾਰਡਰ ਕੋਈ
ਕਦੋਂ ਕੁ ਤੱਕ ਚੋਣਾਂ ਹੋਣ ਦੀ ਉਮੀਦ ਹੈ SGPC ਦੀਆਂ, ਕੋਈ ਹੈ?
ਜੇ ਸਿਸਟਮ ਨੂੰ ਵੇਖਿਆ ਜਾਵੇ, ਘੋਖਿਆ ਜਾਵੇ, ਜਿਸ ਤਰ੍ਹਾਂ ਹੁਣ ਵੋਟਾਂ ਬਣ ਗਈਆਂ, ਉਹਨਾਂ ਤੇ ਆਬਜੈਕਸ਼ਨ ਲੱਗ ਗਏ, ਸੁਧਾਈ ਹੋ ਗਈ, ਅਸੀਂ ਸਮਝਦੇ ਹਾਂ ਕਿ ਇਸ ਤੋਂ ਬਾਅਦ ਕੋਈ ਬਹੁਤਾ ਲੰਮਾ ਸਮਾਂ ਨਹੀਂ ਲੱਗਣਾ ਚਾਹੀਦਾ। 2-3 ਮਹੀਨੇ ਦੇ ਵਿੱਚ ਵਿੱਚ ਜਿਹੜੀਆਂ ਜੂਨ ਤੋਂ ਜੁਲਾਈ ਦੇ ਵਿੱਚ ਤੱਕ ਵੋਟਾਂ ਜਿਹੜੀਆਂ ਪੈਣ ਦੀ ਸਾਨੂੰ ਆਸ ਵੀ ਆ ਔਰ ਹੋਣੀਆਂ ਵੀ ਚਾਹੀਦੀਆਂ, ਸਾਡੀ ਮੰਗ ਵੀ।
ਇੱਕ ਜਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਲਾਏ ਜਾਂਦੇ ਆ, ਉਦੋਂ ਕੁਝ ਜਿਹੜੀਆਂ ਜਥੇਬੰਦੀਆਂ ਉਹਨਾਂ ਨੂੰ ਵਿਰੋਧ ਕੀਤਾ ਜਾਂਦਾ। ਜਦੋਂ ਉਹਨਾਂ ਨੂੰ ਲਾਹਿਆ ਜਾਂਦਾ, ਉਹ ਜਦੋਂ ਜਥੇਬੰਦੀਆਂ ਕਹਿੰਦੀਆਂ ਜੀ ਇਹ ਕੌਮ ਦੇ ਜਥੇਦਾਰ ਨੇ, ਉਹਦੇ 'ਚ ਇਦਾਂ ਨਹੀਂ ਲੱਗਦਾ ਵੀ ਇਹ ਜਥੇਬੰਦੀਆਂ ਸਿਰਫ ਉਹਨਾਂ ਦਾ ਇੱਕੋ ਮਕਸਦ ਆ ਵੀ ਸ਼੍ਰੋਮਣੀ ਅਕਾਲੀ ਦਲ ਦਾ ਹੀ ਵਿਰੋਧ ਕਰਨਾ?
ਤੁਹਾਡੀ ਗੱਲ ਬਿਲਕੁਲ ਸਹੀ ਆ। ਕੁਝ ਜਥੇਬੰਦੀਆਂ ਦਾ ਸਿਰਫ ਇੱਥੋਂ ਤੱਕ ਹੀ ਏਜੰਡਾ ਹੁੰਦਾ ਕਿ ਅਸੀਂ ਤੇ ਵਿਰੋਧ ਹੀ ਕਰਨਾ, ਪਰ ਸਿਧਾਂਤ ਇਹ ਕਹਿੰਦਾ ਕਿ ਜਦੋਂ ਅਸੀਂ ਕਿਸੇ ਬੰਦੇ ਦੀ ਇੱਕ ਵਾਰੀ ਸਪੋਰਟ ਕਰ ਦਿੰਨੇ ਆ, ਜਿੰਨਾ ਚਿਰ ਉਹਦੇ ਉੱਤੇ ਕੋਈ ਬਹੁਤ ਵੱਡੇ ਇਲਜ਼ਾਮ ਜਾਂ ਦੋਸ਼ ਨਹੀਂ ਲੱਗਦੇ, ਉਹਦਾ ਵਿਰੋਧ ਕਰਨਾ ਸਾਡਾ ਨਹੀਂ ਬਣਦਾ। ਦੂਸਰੇ ਨੂੰ ਐਕਸੈਪਟ ਕਰਨਾ ਸਾਡੀ ਜਿਹੜੀ ਆ ਉਹ ਅਖਲਾਕੀ ਤੌਰ ਤੇ ਨਹੀਂ ਬਣਦਾ। ਪਰ ਜਿਹੜਾ ਸਿਸਟਮ ਬਣ ਚੁੱਕਾ ਉਹ ਤੇ ਸਾਡੇ ਸਾਰਿਆਂ ਦੇ ਸਾਹਮਣੇ ਆ। ਇਸ ਸਿਸਟਮ ਨੂੰ ਸੁਧਾਰਨ ਵਾਸਤੇ ਪੰਥਕ ਅਕਾਲੀ ਲਹਿਰ ਜਿਹੜੀ ਅੱਗੇ ਆ ਰਹੀ।
ਕੀ ਕੀ ਫੈਸਲੇ ਲਏ ਜਾਣਗੇ 22 ਤਰੀਕ ਜਿਹੜਾ ਇਕੱਠ ਹੋਣ ਜਾ ਰਿਹਾ ਆ?
22 ਤਰੀਕ ਨੂੰ ਕੋਈ ਫੈਸਲਾ ਨਹੀਂ ਲਿਆ ਜਾਵੇਗਾ। 22 ਤਰੀਕ ਨੂੰ ਤੇ ਅਸੀਂ ਲੋਕਾਂ ਨੂੰ ਜਾਗਰਤ ਕਰਨ ਵਾਸਤੇ ਕਾਨਫਰੰਸਾਂ ਜਿਹੜੀਆਂ ਜ਼ਿਲ੍ਹੇ ਪੱਧਰ ਦੀਆਂ ਕਰ ਰਹੇ ਹਾਂ। ਫੈਸਲਾ ਉਦੋਂ ਹੀ ਲਿਆ ਜਾਵੇਗਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵਾਗਡੋਰ ਸਿੱਖ ਚੰਗੇ ਹੱਥਾਂ 'ਚ ਦੇ ਦੇਣਗੇ ਔਰ Bhai Ranjit Singh ਉਹਦੀ ਅਗਵਾਈ ਕਰਨਗੇ। ਹਾਲਾਂਕਿ ਉਹਨਾਂ ਨੇ ਐਲਾਨ ਕੀਤਾ ਕਿ ਮੈਂ ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਇਲੈਕਸ਼ਨ ਲੜਨੀ ਆ, ਨਾ ਪ੍ਰਧਾਨ ਬਣਨਾ, ਪਰ ਫਿਰ ਵੀ ਉਹਨਾਂ ਦੀ ਅਗਵਾਈ 'ਚ ਜਿਹੜੀ ਕਮੇਟੀ ਬਣੇਗੀ ਉਹਦੇ ਵਿੱਚ ਬੈਠ ਕੇ ਚੰਗੇ ਫੈਸਲੇ ਲਏ ਜਾਣਗੇ ਔਰ ਸਿੱਖਾਂ ਦੇ ਸਾਰੀਆਂ ਸੰਸਥਾਵਾਂ ਦੇ, ਸਾਰੀਆਂ ਜਥੇਬੰਦੀਆਂ ਦੀ ਸਹਿਮਤੀ ਦੇ ਨਾਲ ਲਏ ਜਾਣਗੇ, ਕਿਸੇ ਦੇ ਉੱਤੇ ਫੈਸਲੇ ਠੋਸੇ ਨਹੀਂ ਜਾਣਗੇ।
ਬਹੁਤ ਸਾਰੀਆਂ ਜਥੇਬੰਦੀਆਂ ਜਿਹੜੀਆਂ ਉਹ ਇੱਕ ਹੀ ਪ੍ਰਚਾਰ ਕਰਦੀਆਂ ਵੀ ਇਹ ਅਕਾਲੀ ਦਲ ਤੋਂ ਜਿਹੜਾ ਇਹ ਮੁਕਤ ਕਰਾਉਣਾ ਜੀ, ਸ਼੍ਰੋਮਣੀ ਕਮੇਟੀ ਤੋਂ ਮੁਕਤ ਕਰਾਉਣਾ। ਫਿਰ ਉਹ ਜਥੇਬੰਦੀਆਂ ਇੱਕੋ ਵੀ ਚੋਣ ਕਿਉਂ ਨਹੀਂ ਲੜਦੀਆਂ, ਫਿਰ ਵੱਖ-ਵੱਖ ਤੌਰ ਤੇ ਕਿਤੇ ਲੜੀ ਜਾਂਦੀਆਂ ਚੋਣ?
ਹੋਰ ਕਿਹੜੀਆਂ ਕਿਹੜੀਆਂ ਹਮ ਖਿਆਲੀ ਜਿਹੜੀਆਂ ਜਥੇਬੰਦੀਆਂ?
ਭਾਈ ਸਾਹਿਬ, ਤੁਸੀਂ ਪੜ੍ਹੇ ਲਿਖੇ ਬੰਦੇ ਹੋ, ਪ੍ਰੈਸ ਦੇ ਵੀ ਬੜੇ ਚੰਗੇ ਹੋ, ਪਰ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ 2000 ਚ ਜਿਹੜੀ ਇਲੈਕਸ਼ਨ 4 ਚ ਹੋਈ ਸੀ, ਇੱਕ ਦੇ ਮੁਕਾਬਲੇ ਇੱਕੋ ਕੈਂਡੀਡੇਟ ਦਿੱਤਾ ਗਿਆ। ਪੰਥਕ ਮੋਰਚੇ ਦੇ ਨਾਂ ਤੇ ਇਲੈਕਸ਼ਨ ਲਈ ਇਕੱਠੇ ਹੋ ਕੇ ਲੜੀ ਔਰ ਉਹਦੇ ਇੱਕ ਕੈਂਡੀਡੇਟ ਬਾਦਲ ਅਕਾਲੀ ਦਲ ਦਾ, ਇੱਕ ਪੰਥਕ ਮੋਰਚੇ ਦਾ, ਕਿਤੇ ਦੋ ਤਿੰਨ ਮੈਂ ਕੈਂਡੀਡੇਟ ਕਿਤੇ ਨਹੀਂ ਖੜੇ। ਉਹਦੇ ਬਾਅਦ ਚ ਉਹ ਜਿੱਤ ਨਹੀਂ ਹੋਈ। 30, 32, 35 ਸੀਟਾਂ ਤੱਕ ਕਰੀਬ ਪੰਥਕ ਮੋਰਚੇ ਨੇ ਜਿੱਤੀਆਂ ਸੀ। ਹਾਲਾਂਕਿ 43% ਵੋਟ ਜਿਹੜਾ ਪੰਥਕ ਮੋਰਚਾ ਬਾਦਲ ਸਰਕਾਰ ਦੀ ਬਣੇ ਜਿਹੜੀ ਉਹਦੇ ਵਿੱਚੋਂ ਲੈ ਗਿਆ ਸੀ। ਪਰ 2011 ਦੇ ਵਿੱਚ ਇੱਕ ਰੌਲਾ ਸੀ, ਇੱਕ ਕੇਸ ਚੱਲਦਾ ਸੀ ਸਹਿਜਧਾਰੀਆਂ ਦਾ, ਉਹਦੇ ਵਿੱਚ ਵੀ ਜਿਹੜੀ ਲੜਾਈ ਆ ਲੜੀ ਤੇ ਉਹ ਇਕੱਤਰ ਹੋ ਕੇ ਗਈ ਸੀ, ਪਰ ਕੁਝ ਇੱਕ ਵਿੱਚੋਂ ਜਥੇਬੰਦੀਆਂ ਜਿਹੜੀਆਂ ਉਹਨਾਂ ਵੱਖਰਾ ਐਲਾਨ ਕਰਤਾ ਸੀ ਔਰ ਉਹਨਾਂ ਦਾ ਹਮੇਸ਼ਾ ਹੁੰਦਾ ਕਿ ਉਹਨਾਂ ਨੂੰ ਵੱਖਰੇ ਤੌਰ ਤੇ ਲੜਨਾ ਜਾਂ ਕਿਸੇ ਵੀ ਉਹਨਾਂ ਦੀ ਕੋਈ ਮਜਬੂਰੀ ਹੁੰਦੀ ਆ। ਪਰ ਇਸ ਵਾਰ ਸਾਡੀ ਕੋਸ਼ਿਸ਼ ਇਹੋ ਹੀ ਆ ਕਿ ਇੱਕ ਦੇ ਮੁਕਾਬਲੇ ਇੱਕ ਕੈਂਡੀਡੇਟ ਦਿੱਤਾ ਜਾਵੇ, ਦੋ ਨਾ ਦਿੱਤੇ।
ਵੀ ਜਦੋਂ ਸਾਰੇ ਜਥੇਬੰਦੀਆਂ ਦਾ ਦੂਜੀਆਂ ਦਾ ਮੁੱਦਾ ਇੱਕ ਹੈ, ਫਿਰ ਵੱਖ ਵੱਖ ਚੋਣ ਤੋਂ ਲੱਗੇ ਕੋਈ ਇਹ ਨਹੀਂ ਲੱਗਦਾ ਵੀ ਆਪਣੀ ਆਪਣੀ ਟੋਟਲ ਦਾ ਹੀ ਸਾਰੀ।
ਤੁਹਾਡੀ ਗੱਲ ਬਿਲਕੁਲ ਠੀਕ ਹੈ, ਤੁਹਾਨੂੰ ਪਹਿਲਾਂ ਕਹਿ ਚੁੱਕਾ ਇਕੱਠੇ ਹੋ ਕੇ ਵੀ ਲੜੀ ਆ। ਹੁਣ ਵੀ ਸਾਡਾ ਜਿਹੜਾ ਇਹੋ ਹੀ ਮੁੱਖ ਤੌਰ ਤੇ ਸਾਡਾ ਇਹਦੇ ਤੇ ਪੂਰਾ ਜ਼ੋਰ ਲੱਗ ਰਿਹਾ ਕਿ ਸਾਰੀਆਂ ਪੰਥਕ ਧਿਰਾਂ ਨੂੰ ਇੱਕ ਪਲੇਟਫਾਰਮ ਤੇ ਲਿਆ ਕੇ ਇੱਕ ਦੇ ਮੁਕਾਬਲੇ ਇੱਕ ਕੈਂਡੀਡੇਟ ਦਿੱਤਾ ਜਾਵੇ। ਪਰ ਜੇ ਕਿਸੇ ਨੇ ਉਹ ਮੈਂ ਮੈਂ ਮਾਨੂ ਵਾਲੀ ਗੱਲ ਸਥਿਤੀ ਹੋਈ ਤੇ ਫਿਰ ਉਹਨੂੰ ਮਨਾਉਣਾ ਤੇ ਤੁਸੀਂ ਘਰ ਦੇ ਕੋਈ ਮੈਂਬਰ ਹੋਵੇ ਜੇ ਅੜ ਜੇ ਤੇ ਉਹਨੂੰ ਮਨਾਉਣਾ ਵੀ ਔਖਾ ਹੁੰਦਾ। ਤਾਂ ਕੋਸ਼ਿਸ਼ ਇਹ ਹੋਵੇਗੀ ਕਿ ਸਮੁੱਚੇ ਜਿਹੜੇ ਕੈਂਡੀਡੇਟ ਆ ਉਹ ਇੱਕੋ ਵਿਧਾਨ, ਇੱਕ ਸੰਵਿਧਾਨ, ਇੱਕ ਨਿਸ਼ਾਨ, ਇੱਕ ਪ੍ਰਧਾਨ ਦੇ ਅਧੀਨ ਲੜਨ।
Bhai Ranjit Singh ਜੀ ਬੜੇ ਚਿਰ ਦਾ ਹੋਕਾ ਦੇ ਰਹੇ ਆ ਨਾ, ਇਕੱਲੇ ਕਰਨਾ ਲੱਗੇ ਸੀ, ਹੁਣ ਚਲੋ ਟੀਮਾਂ ਬਣ ਗਈਆਂ।
ਹਾਂਜੀ,
ਕੀ ਲੱਗਦਾ ਤੁਹਾਨੂੰ ਕਿੱਦਾਂ ਦਾ ਰਿਸਪੌਂਸ ਮਿਲਿਆ? ਜੇ ਹੁਣ ਵੀ ਲੋਕ ਨਹੀਂ ਜਾਗਰੂਕ ਹੁੰਦੇ ਤਾਂ ਕੀ ਕਰਨਾ? ਕਿਉਂਕਿ ਪਹਿਲਾਂ ਵੀ ਤੁਸੀਂ ਕਿਹਾ ਇਕੱਠੇ ਹੋ ਕੇ ਲੜਦੇ ਆ।
ਜਿਹੜਾ ਤੁਹਾਡਾ ਅਗਲਾ ਕੁਐਸਚਨ ਉਹਦਾ ਤੇ ਮੈਂ ਤੁਹਾਨੂੰ ਬਾਅਦ ਜਵਾਬ ਦੇਣਾ। ਜਿਹੜਾ ਕਰਨ ਵਾਲੀ ਗੱਲ ਆ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ Bhai Ranjit Singh ਜਿਸ ਤਰ੍ਹਾਂ ਹੋਕਾ ਦਿੱਤਾ, ਹੁਣ ਬੜੇ ਜਥੇਬੰਦੀਆਂ ਵੱਲੋਂ ਸਾਨੂੰ ਸਹਿਯੋਗ ਮਿਲ ਰਿਹਾ। ਉਹਨਾਂ ਨੂੰ ਮੈਂ ਇੱਥੇ ਪ੍ਰੈਸ 'ਚ ਜਿਹੜਾ ਵਾ, ਕਿਉਂਕਿ ਇਹ ਵੱਡੇ ਉਹਨਾਂ ਦੇ ਸੈਂਟਰ ਲੈਵਲ ਦੀਆਂ ਗੱਲਾਂ ਮੈਂ ਨਹੀਂ ਕਰ ਸਕਦਾ, ਜੇ Bhai Ranjit Singh ਇੱਥੇ ਬੈਠੇ ਹੁੰਦੇ ਤੁਹਾਡੇ ਨਾਲ ਕਰ ਸਕਦੇ ਇਹ ਗੱਲ। ਪਰ ਸਾਡੀ ਕੋਸ਼ਿਸ਼ ਇਹੋ ਹੀ ਆ, ਰਿਸਪੌਂਸ ਬਹੁਤ ਵਧੀਆ। ਅੱਗੇ ਅਸੀਂ ਪਿੰਡਾਂ 'ਚ ਜਾਂਦੇ ਆ, ਲੋਕ ਸਾਨੂੰ ਮੂੰਹ ਨਹੀਂ ਲਾਉਂਦੇ, ਕੋਈ ਮਿਲਦਾ ਹੀ ਨਹੀਂ ਹੁੰਦਾ, ਨਹੀਂ ਜੀ ਪੰਥ ਦੀ ਗੱਲ ਹੈ, ਪੰਥ ਵਿਰੋਧੀ ਨੇ, ਏਜੰਸੀਆਂ ਦੇ ਬੰਦੇ ਆ, ਇਹ ਕਾਂਗਰਸੀ ਨੇ, ਭਾਜਪਾਈ ਨੇ, ਕਾਮਰੇਡ ਨੇ, ਕਈ ਇਲਜ਼ਾਮ ਸਾਡੇ ਉੱਤੇ ਲੱਗਦੇ। ਪਰ ਅੱਜ ਜਿਸ ਵੀ ਜਗ੍ਹਾ ਤੇ ਅਸੀਂ ਜਾਂਦੇ ਆ, ਲੋਕ ਸਾਨੂੰ welcome ਕਰਦੇ ਆ ਔਰ ਇਹ ਗੱਲ ਬੜੇ ਧੜੱਲੇ ਨਾਲ ਇਹ ਗੱਲ ਕਹਿੰਦੇ ਆ ਕਿ ਅਸੀਂ ਜਿਹੜਾ ਵਾ ਇਹਨਾਂ ਨੂੰ ਬਦਲਣਾ ਚਾਹੁੰਦੇ ਆ, ਤੁਸੀਂ ਅੱਗੇ ਆਓ, ਇਕੱਠੇ ਹੋ ਕੇ ਆਓ, ਅਸੀਂ ਤੁਹਾਡੇ ਨਾਲ ਚੱਲਾਂਗੇ। ਔਰ ਸਾਨੂੰ ਬਹੁਤ ਵੱਡਾ ਸਹਿਯੋਗ ਪੂਰੇ ਪੰਜਾਬ ਦੇ ਵਿੱਚੋਂ ਮਿਲ ਰਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦੇ ਮਾਧਿਅਮ ਰਾਹੀਂ ਮੈਂ ਬੇਨਤੀ ਕਰਨੀ ਚਾਹੁੰਦਾ ਸਾਰੀ ਸਿੱਖ ਸੰਗਤ ਨੂੰ, ਜੋ 22 ਤਰੀਕ ਨੂੰ ਵਿਸ਼ਾਲ ਕਾਨਫਰੰਸ ਹੋ ਰਹੀ ਹੈ ਪੰਥਕ ਅਕਾਲੀ ਲਹਿਰ ਵੱਲੋਂ, ਜਿਸ ਦੇ ਸਰਪ੍ਰਸਤ ਬਾਬਾ ਸਰਬਜੋਤ ਸਿੰਘ ਜੀ ਬੇਦੀ ਸਾਹਿਬ ਔਰ ਮੁਖੀ ਜਿਹੜੇ ਉਹ ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ। ਮੈਂ ਬੇਨਤੀ ਕਰੂੰਗਾ ਸਿੱਖ ਕੌਮ ਨੂੰ ਕਿ ਉਹਨਾਂ ਦਾ ਸਾਥ ਦੇ ਕੇ ਤੇ ਵੱਧ ਤੋਂ ਵੱਧ ਜਿਹੜੀ ਕਾਨਫਰੰਸ ਜਿਹੜੀ ਉਹ ਸਫਲ ਕੀਤੀ ਜਾਏ, ਤੇ ਤਾਂ ਜੋ ਉਹਨਾਂ ਦੇ ਵਿਚਾਰ ਸੁਣ ਕੇ ਆਪਾਂ ਪੰਥਕ ਅਕਾਲੀ ਲਹਿਰ ਦੀ ਜਿਹੜੀ ਜੋ ਮੁਹਿੰਮ ਚੱਲੀ ਹੈ ਉਹਦੇ 'ਚ ਵੱਧ ਤੋਂ ਵੱਧ ਆਪਾਂ ਹਿੱਸਾ ਪਾ ਕੇ ਤੇ ਇਸ ਕਾਨਫਰੰਸ ਨੂੰ ਸਫਲ ਕਰੀਏ, ਤਾਂ ਜੋ ਜਿਹੜੇ ਪ੍ਰਬੰਧ ਜਿਹੜੇ ਨੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਹੋਰ ਜਿਨ੍ਹਾਂ ਵਿੱਚ ਕਈ ਨਿਘਾਰ ਆ ਚੁੱਕਾ ਉਹਨੂੰ ਆਪਾਂ ਸੁਚੱਜੇ ਢੰਗ ਨਾਲ ਜਿਹੜਾ ਉਹ ਉਲੀਕ ਸਕੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਦਾਸ ਲਖਵਿੰਦਰ ਸਿੰਘ ਪਿੰਡ ਆਦੀਆਂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਥਕ ਅਕਾਲੀ ਲਹਿਰ ਦੇ ਸੀਨੀਅਰ ਮੀਤ ਪ੍ਰਧਾਨ ਜ਼ਿਲ੍ਹਾ ਗੁਰਦਾਸਪੁਰ ਤੋਂ, ਜੋ 22 ਤਰੀਕ ਨੂੰ ਗੁਰਦੁਆਰਾ ਚਰਨ ਕਮਲ ਸਾਹਿਬ ਵਿਖੇ ਪੰਥਕ ਇਕੱਤਰਤਾ ਰੱਖੀ ਗਈ ਹੈ, ਉਸ ਦੇ ਸਬੰਧ ਵਿੱਚ ਸਿੱਖ ਕੌਮ ਨੂੰ ਪੁਰਜ਼ੋਰ ਅਪੀਲ ਕਰਨਾ ਚਾਹੁੰਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਜੀ ਦੀ ਪ੍ਰਭੂਸੱਤਾ ਅਤੇ ਸਿੱਖਾਂ ਦੀ ਸਰਮੌਰ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇੱਕ ਪਰਿਵਾਰ ਦੇ ਗਲਬੇ ਵਿੱਚੋਂ ਕੱਢ ਕੇ ਕੌਮ ਦੀ ਝੋਲੀ ਵਿੱਚ ਪਾਉਣ ਵਾਸਤੇ ਉਪਰਾਲਾ ਕੀਤਾ ਜਾ ਰਿਹਾ। ਉਹਦੇ ਵਿੱਚ ਸਾਡਾ ਤਨ ਮਨ ਧਨ ਦੇ ਨਾਲ ਸਹਿਯੋਗ ਦਿੱਤਾ ਜਾਵੇ ਤਾਂ ਜੋ ਨਰੈਣੂ ਮਹੰਤ ਦੇ ਵਾਰਸਾਂ ਨੂੰ ਗੁਰਦੁਆਰੇ ਵਿੱਚੋਂ ਕੱਢ ਕੇ ਆਪਣੀ ਕੌਮ ਦੇ ਆਉਣ ਵਾਲੇ ਭਵਿੱਖ ਨੂੰ ਸਵਾਰਿਆ ਜਾ ਸਕੇ। ਸਾਰੀ ਸਿੱਖ ਕੌਮ ਨੂੰ ਸਾਡੀ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।